ਆਮ ਤੌਰ ਤੇ ਇਹ ਜਿਹੜੇ ਸਵਾਲ ਇਕੱਠੇ ਹੁੰਦੇ ਸੀਗੇ, ਉਹਨਾਂ ਦੇ ਵਿੱਚੋਂ ਅਸੀਂ ਇੱਕ ਨਿਚੋੜ ਕੱਢ ਕੇ ਸੱਤ ਸੂਤਰੀ ਪ੍ਰੋਗਰਾਮ ਬਣਾਇਆ। ਜਿਹੜਾ ਸਾਡੇ ਮਹੱਲੇ ਦੇ ਵਿੱਚ ਕੋਈ ਉਮੀਦਵਾਰ ਆਏਗਾ, ਲੋਕ ਸਭਾ ਉਮੀਦਵਾਰ ਆਏਗਾ, ਉਹਨੂੰ ਉਹਦਾ ਬਾਈਕਾਟ ਨਹੀਂ ਕਰਨਾ, ਕਿਉਂਕਿ ਵੋਟ ਸਾਡਾ ਜਿਹੜਾ ਸਾਨੂੰ ਕਨਸਟੀਟਿਊਸ਼ਨ ਨੇ ਰਾਈਟ ਦਿੱਤਾ ਵੀ ਅਸੀਂ ਵੋਟ ਕਰਨੀ ਹੈ ਔਰ ਜ਼ਰੂਰ ਕਰਨੀ ਹੈ, ਠੀਕ ਹੈ। ਅਦਰਵਾਈਜ਼ ਜਿਹੜਾ ਸਾਨੂੰ ਬੈਸਟ ਪਲਾਨ ਦੱਸੇਗਾ, ਲੋਕ ਆਪ ਮੁਹਾਰੇ ਹੋ ਕੇ ਉਹਨੂੰ ਵੋਟ ਪਾ ਦੇਣਗੇ।
ਲੇਕਿਨ ਉਹ ਹਰ ਸਾਲ ਐਮਪੀ ਆਪ ਅੱਗੇ ਵਧ ਜਾਂਦਾ। ਕੀ ਲੱਗਦਾ ਕਿਹੜੇ ਕਿਹੜੇ ਸਵਾਲ ਨੇ ਜੀ ਤੁਹਾਡੇ, ਕਿਹੜੇ ਕਿਹੜੇ ਸਵਾਲ?
ਕੁੱਤਿਆਂ ਦੀ ਸਮੱਸਿਆ ਮੇਨ ਆਪਣੇ ਜੀ। ਆਪਾਂ ਸਵੇਰੇ ਉੱਠ ਕੇ ਸੈਰ 'ਤੇ ਨਹੀਂ ਜਾ ਸਕਦੇ। ਜੇ ਤੁਸੀਂ ਸਾਢੇ ਪੰਜ ਨਿਕਲੋ ਤਾਂ ਤੁਸੀਂ ਨਹੀਂ ਜਾ ਸਕਦੇ, ਉੱਥੋਂ ਤੋਂ ਕੁੱਤੇ ਪੈ ਜਾਂਦੇ ਨੇ ਜੀ।
ਜਿਹੜੇ ਜਾਨਵਰ ਨੇ, ਜਿਹੜੇ ਪਸ਼ੂ ਨੇ।
ਹਾਂ ਹਾਂ ਯਾਰ, ਪਸ਼ੂਆਂ ਕਰਕੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਇੱਕ ਜੂਨ ਨੂੰ ਵੋਟਾਂ ਹੋਣੀਆਂ ਨੇ ਤੇ ਇਸ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਸਿਖਰਾਂ ਤੇ ਹੈ। ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਖੜੇ ਆ, ਜਿੱਥੇ ਜਿਹੜੇ ਲੋਕ ਨੇ ਹੁਣ ਇਹਨਾਂ ਜਿਹੜੇ ਉਮੀਦਵਾਰ ਨੇ ਤੇ ਖਾਸ ਤੌਰ ਤੇ ਪੁਰਾਣੇ ਜਿਹੜੇ ਐਮਪੀ ਨੇ, ਉਹਨਾਂ ਨੂੰ ਕੁਝ ਸਵਾਲ ਲੈ ਕੇ ਆਏ ਨੇ ਉਹਨਾਂ ਲਈ। ਤੇ ਇਸ ਟਾਈਮ ਅਸੀਂ ਨਾਭਾ ਦੇ ਬਠਿੰਡਿਆ ਮਹੱਲੇ ਵਿਖੇ ਖੜੇ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਮਹੱਲੇ ਦੇ ਵਿੱਚ ਥਾਂ ਥਾਂ ਤੇ ਲੋਕਾਂ ਵੱਲੋਂ, ਜਿਹੜੇ ਸਥਾਨਕ ਲੋਕ ਨੇ, ਇਸ ਮਹੱਲੇ ਦੇ ਨਿਵਾਸੀ ਨੇ, ਇਹਨਾਂ ਲੋਕਾਂ ਵੱਲੋਂ ਇਹ ਬੋਰਡ ਲਗਾਇਆ ਗਿਆ ਤੇ ਲੋਕਾਂ ਜਿਹੜੇ ਜਿਹੜੇ ਉਮੀਦਵਾਰ ਨੇ ਉਹਨਾਂ ਤੋਂ ਸਵਾਲ ਕੀਤੇ ਗਏ ਨੇ। ਸਾਡੇ ਨਾਲ ਸਣੀ ਜੀ ਨੇ। ਕੀ ਲੱਗਦਾ ਜੀ, ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਤੁਸੀਂ ਉਠਾ ਕੇ ਉਮੀਦਵਾਰਾਂ ਤੋਂ ਸਵਾਲ ਕਰਨੇ ਨੇ?
ਜੀ, ਗੱਲ ਇਹ ਹੈ ਕਿ ਅਸੀਂ ਇੱਕ ਮਹੱਲੇ ਦੇ ਵਿੱਚ ਸਵੈ ਸੇਵਾ ਮਹੱਲਾ ਸੁਧਾਰ ਕਮੇਟੀ ਬਣਾਈ ਹੋਈ ਹੈ। ਉਸੇ ਲੜੀ ਤਹਿਤ ਸਾਡੇ ਮਹੱਲੇ ਦੇ ਵਿੱਚ ਲੋਕ ਇਕੱਠੇ ਹੁੰਦੇ ਸੀ। ਅਸੀਂ ਹਫ਼ਤਾਵਾਰੀ ਔਰ ਮਹੀਨੇਵਾਰੀ ਇੱਕ ਮੀਟਿੰਗ ਕਰਦੇ ਰਹਿੰਦੇ ਸੀ। ਉਹਦੇ ਵਿੱਚ ਬਹੁਤ ਸਾਰੇ ਸਵਾਲ ਇਕੱਠੇ ਹੁੰਦੇ ਸੀਗੇ। ਆਮ ਤੌਰ ਤੇ ਇਹ ਜਿਹੜੇ ਸਵਾਲ ਇਕੱਠੇ ਹੁੰਦੇ ਸੀਗੇ, ਉਹਨਾਂ ਦੇ ਵਿੱਚੋਂ ਅਸੀਂ ਇੱਕ ਨਿਚੋੜ ਕੱਢ ਕੇ ਸੱਤ ਸੂਤਰੀ ਪ੍ਰੋਗਰਾਮ ਬਣਾਇਆ ਕਿ ਇੱਕ ਐਸੇ ਸੱਤ ਕੁਐਸਚਨ ਵੀ ਅਸੀਂ ਜਿਹੜਾ ਸਾਡੇ ਮਹੱਲੇ ਦੇ ਵਿੱਚ ਕੋਈ ਉਮੀਦਵਾਰ ਆਏਗਾ, ਲੋਕ ਸਭਾ ਉਮੀਦਵਾਰ ਆਏਗਾ, ਉਹਨੂੰ ਉਹਦਾ ਬਾਈਕਾਟ ਨਹੀਂ ਕਰਨਾ, ਕਿਉਂਕਿ ਵੋਟ ਸਾਡਾ ਜਿਹੜਾ ਸਾਨੂੰ ਕਨਸਟੀਟਿਊਸ਼ਨ ਨੇ ਰਾਈਟ ਦਿੱਤਾ ਵੀ ਅਸੀਂ ਵੋਟ ਕਰਨੀ ਹੈ ਔਰ ਜ਼ਰੂਰ ਕਰਨੀ ਹੈ, ਬਟ ਉਹ ਕਿਉਂ ਕਰਨੀ ਹੈ, ਉਹਦੇ ਰੀਜ਼ਨ ਕੀ ਨੇ, ਉਹਨਾਂ ਨੂੰ ਕੁਝ ਕੁਐਸਚਨ ਪੁੱਛ ਲਈਏ। ਤਾਂ ਉਹੀ ਮਹੱਲੇ ਵਾਸੀਆਂ ਨੇ, ਸਵੈ ਸੇਵਾ ਮਹੱਲਾ ਸੁਧਾਰ ਕਮੇਟੀ ਦੇ ਮੈਂਬਰਸ ਨੇ, ਜਿਵੇਂ ਹੁਣ ਸਾਰੇ ਖੜੇ ਨੇ, ਤਾਂ ਕਿਤੇ ਨਾ ਕਿਤੇ ਸਮੱਸਿਆਵਾਂ ਹੈ, ਕੋਈ ਸਵਾਲ ਨੇ, ਤਾਂ ਹੀ ਲੋਕ ਆਏ ਨੇ ਤੇ ਉਹ ਮੀਟਿੰਗ ਵਿੱਚ ਵੀ ਆਉਂਦੇ ਸੀ, ਤਾਂ ਹੀ ਇੰਨਾ ਵੱਡਾ ਬੋਰਡ ਲੱਗਿਆ ਹੈ ਜੀ। ਠੀਕ ਹੈ ਜੀ। ਉਸ ਤੋਂ ਗੱਲ ਹੈ ਕਿ ਸਾਡੀ ਮੇਨ ਜਿਹੜੀ ਅਸੀਂ ਇਹ ਚਾਹੁੰਦੇ ਹਾਂ ਕਿ ਹਰੇਕ ਇਨਸਾਨ ਨੂੰ ਰੁਜ਼ਗਾਰ ਮਿਲੇ ਔਰ ਰੁਜ਼ਗਾਰ ਜਿਹੜਾ ਹੈਗਾ ਉਹ ਹਰ ਲੈਵਲ ਤੇ ਹੋਵੇ। ਮਤਲਬ ਠੀਕ ਹੈ, ਇੰਡਸਟਰੀ ਆਉਣੀ ਚਾਹੀਦੀ ਹੈ, ਉਹ ਇੰਡਸਟਰੀ ਜ਼ਰੂਰੀ ਵੀ ਹੈ, ਪਰ ਜਿਹੜਾ ਛੋਟਾ ਦੁਕਾਨਦਾਰ ਹੈ ਉਹ ਉਹ ਕਾਰਪੋਰੇਟ ਉਹਨੂੰ ਖਤਮ ਕਰ ਰਿਹਾ। ਇਸ ਲਈ ਛੋਟੇ ਦੁਕਾਨਦਾਰ ਨੂੰ ਬਚਾਉਣ ਲਈ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਉਹਨਾਂ ਕੋਲ ਕੀ ਪ੍ਰੋਵੀਜ਼ਨਸ ਨੇ, ਕੀ ਉਹਨਾਂ ਦੀ ਜਿਹੜਾ ਹੈਗਾ ਰੋਡ ਮੈਪ ਹੈ, ਉਹ ਸਾਨੂੰ ਦੱਸਣ, ਠੀਕ ਹੈ। ਅਦਰਵਾਈਜ਼ ਜਿਹੜਾ ਸਾਨੂੰ ਬੈਸਟ ਪਲਾਨ ਦੱਸੇਗਾ, ਲੋਕ ਆਪ ਮੁਹਾਰੇ ਹੋ ਕੇ ਉਹਨੂੰ ਵੋਟ ਪਾ ਦੇਣਗੇ। ਠੀਕ ਹੈ ਜੀ। ਵੋਟ ਪਾਉਣਾ ਇੱਕ ਰਾਈਟ ਹੈ।
ਤੁਸੀਂ ਕਿਸੇ ਪਾਰਟੀ ਨੂੰ ਸਪੋਰਟ ਤਾਂ ਨਹੀਂ ਕਰ ਰਹੇ, ਮਤਲਬ ਉਮੀਦਵਾਰ ਜਿਹੜਾ ਉਮੀਦਵਾਰ ਜਿਹੜੇ ਤੁਹਾਡੇ ਮਸਲੇ ਹੱਲ ਕਰੇ, ਜਿਹੜੇ ਸਵਾਲਾਂ ਦਾ ਜਵਾਬ ਦੇਵੇ, ਜਾਂ ਪਿਛਲਾ ਜਿਹੜਾ ਪਿਛਲਾ ਐਮਪੀ ਰਿਹਾ ਉਸਨੇ ਇਸ ਕੰਮ ਕਿਹੜੇ ਕਿਹੜੇ ਕੰਮ ਕੀਤੇ ਨੇ, ਜਿਹੜੇ ਤੁਹਾਡੇ ਸਵਾਲ ਨੇ, ਕੀ ਉਹਨਾਂ ਕੰਮਾਂ ਦੇ ਵਿੱਚ ਉਹਨੇ ਕੋਈ ਪੂਰਾ ਕੀਤਾ? ਕੀ ਲੱਗਦਾ ਵੀ ਇਹ ਇਹ ਲੱਗਦਾ ਵੀ ਇਹ ਪੂਰਾ ਕਰਨਾ?
ਦੇਖੋ ਜੀ, ਕਰਨਾ ਉਹਨਾਂ ਨੇ ਹੈ। ਸਾਡਾ ਸਾਡੀ ਜਿਹੜੀ ਡਿਊਟੀ ਹੈ, ਸਾਨੂੰ ਕਨਸਟੀਟਿਊਸ਼ਨ ਨੇ ਦਿੱਤੀ ਹੈ ਉਹ ਡਿਊਟੀ ਕਿ ਵੋਟ ਪਾਓ ਅਤੇ ਸਾਡਾ ਜਿਹੜਾ ਅਧਿਕਾਰ ਹੈ ਬੋਲਣ ਦਾ, ਅਸੀਂ ਬੋਲ ਰਹੇ ਹਾਂ, ਅਸੀਂ ਆਪਣੀਆਂ ਮੰਗਾਂ ਅੱਗੇ ਰੱਖ ਰਹੇ ਹਾਂ। ਅਗਰ ਉਹ ਨਹੀਂ ਕਰਨਗੇ ਤਾਂ ਉਹ ਆਪ ਉਹਨਾਂ ਨੂੰ ਦੁਨੀਆ ਪੁੱਛੂਗੀ, ਸਮਾਜ ਪੁੱਛੂਗਾ ਔਰ ਵੋਟਰ ਪੁੱਛੂਗਾ। ਇਹੀ ਤਾਂ ਅਸੀਂ ਲੈ ਕੇ ਜਾਣਾ ਕਿ ਵੋਟ ਤੋਂ ਪਹਿਲਾਂ ਹੀ ਅਸੀਂ ਸੋਚ ਲਈਏ ਕਿ ਵੋਟ ਪਾਣੀ ਕਿਹਨੂੰ ਹੈ।
ਹਾਂ, ਦੇਖੋ, ਜਿਹੜਾ ਬੋਰਡ ਦੇ ਉੱਪਰ ਤੁਸੀਂ ਦੇਖ ਹੀ ਰਹੇ ਹੋ, ਜਿਸ ਤਰ੍ਹਾਂ ਐਮਰਜੈਂਸੀ ਜਾਂ ਗੰਭੀਰ ਸਮੱਸਿਆ ਦੇ ਰਿਗਾਰਡਿੰਗ ਜੋ ਇੱਥੇ ਨਾਭੇ ਦੇ ਵਿੱਚ ਸਿਵਲ ਹਸਪੀਟਲ, ਐਮਰਜੈਂਸੀ ਹਸਪੀਟਲ ਹੈ, ਉੱਥੇ ਕੋਈ ਫੈਸ- ਮਤਲਬ ਐਡਵਾਂਸ ਮਕੈਨੀਕਲ ਮਕੈਨਿਜ਼ਮ ਨਹੀਂ ਹੈ। ਮਤਲਬ ਸਿੰਪਲ ਜਿਹਾ ਜਾਂਦੇ ਹਾਂ, ਬਸ ਫਸਟ ਐਡ, ਹਲਕੀ ਫੁਲਕੀ ਟ੍ਰੀਟਮੈਂਟ ਦਿੰਦੇ ਨੇ, ਤੋਰ ਦਿੰਦੇ ਨੇ। ਜਿਸ ਤਰ੍ਹਾਂ ਕਿ ਮੈਂ ਕੱਲ੍ਹ ਵੀ ਗੱਲ ਕਰੀ ਸੀ ਕਿ ਮੇਰੇ ਪਾਪਾ ਨੂੰ ਹਾਰਟ ਅਟੈਕ ਆਇਆ ਸੀ, ਅਸੀਂ ਉਹਨਾਂ ਨੂੰ ਲੈ ਕੇ ਗਏ, ਉਹਨਾਂ ਨੇ ਕੁਝ ਵੀ ਨਹੀਂ ਦਿੱਤਾ, ਸਿੰਪਲ ਇੱਕ ਟੈਬ ਟੈਬਲੇਟ ਦਿੱਤੀ, ਫਿਰ ਨਾਲ ਦੀ ਨਾਲ ਪੰਦਰਾਂ ਮਿੰਟ 'ਚ ਕਹਿੰਦੇ ਲੈ ਜਾਓ ਜੀ ਪਟਿਆਲੇ। ਮਤਲਬ ਕਿਆ ਮਤਲਬ ਐਡਾ ਬੜਾ ਸ਼ਹਿਰ ਹੈ, ਇਸ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਮਸ਼ੀਨ ਵੀ ਨਹੀਂ ਹੈ, ਟੈਕਨੀਕ ਵੀ ਨਹੀਂ ਹੈ ਕਿ ਉਸ ਨੂੰ ਹੈਂਡਲ ਕੀਤਾ ਜਾ ਸਕੇ।
ਇਹ ਜ਼ਿੰਮੇਵਾਰੀ ਐਮਪੀ ਦੀ ਵੀ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਪਿਛਲੇ ਐਮਪੀ ਨੇ ਉਹਨਾਂ ਨੇ ਕੰਮ ਕੀਤਾ ਇਸ ਟੌਪਿਕ ਤੇ।
ਦੇਖੋ, ਜ਼ਿੰਮੇਵਾਰੀ ਤਾਂ ਬਣਦੀ ਆ, ਉਹਨਾਂ ਨੇ ਨਹੀਂ ਕੀਤਾ, ਹੁਣ ਇਹ ਉਹਨਾਂ ਨੂੰ ਪਤਾ ਜ਼ਿੰਮੇਵਾਰੀ ਤਾਂ ਬਣਦੀ।
ਸਵਾਲ ਕਰੋਗੇ ਜਦੋਂ ਆਉਣਗੇ?
ਹਾਂ, ਕਰਾਂਗੇ ਜੀ, ਬਿਲਕੁਲ ਕਰਾਂਗੇ।
ਕੀ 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 ਵਿਸ਼ੇ ਨੇ ਜੀ, ਕਿਹੜੇ ਸਵਾਲ ਕਰਨਾ ਚਾਹੁੰਦੇ ਹੋ ਐਮਪੀਆਂ ਨੂੰ?
ਨਹੀਂ, ਅਸੀਂ ਤਾਂ ਉਹਨਾਂ ਨੂੰ ਇਹ ਪੁੱਛਾਂਗੇ ਵੀ ਤੁਸੀਂ ਅੱਗੇ ਚੁਣਾਵ ਜਿੱਤੋਗੇ, ਉਸ ਤੋਂ ਬਾਅਦ ਸਾਡੇ ਵਾਸਤੇ ਕੀ ਕਰੋਗੇ, ਨਾਭੇ ਦੇ ਵਿਕਾਸ ਵਾਸਤੇ ਕੀ ਕਰੋਗੇ?
ਉਹ ਤਾਂ ਗੱਲਾਂ ਕਰਨਗੇ, ਉਹ ਤਾਂ ਕਹਿਣਗੇ ਅਸੀਂ ਆਏ ਕਰ ਦਾਂਗੇ, ਉਹ ਕਰ ਦਾਂਗੇ। ਕੀ ਲੱਗਦਾ ਵੀ
ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਵੋਟ ਨਹੀਂ ਦੇਵਾਂਗੇ, ਬਾਈਕਾਟ ਕਰ ਦਾਂਗੇ।
ਲੇਕਿਨ ਉਹ ਹਰ ਸਾਲ ਐਮਪੀ ਅੱਗੇ ਵੱਧ ਜਾਂਦਾ। ਕੀ ਲੱਗਦਾ ਕਿਹੜੇ ਕਿਹੜੇ ਸਵਾਲ ਨੇ ਜੀ ਤੁਹਾਡੇ, ਕਿਹੜੇ ਕਿਹੜੇ ਸਵਾਲ?
ਕੁੱਤਿਆਂ ਦੀ ਸਮੱਸਿਆ ਮੇਨ ਆਪਣੇ ਜੀ। ਆਪਾਂ ਸਵੇਰੇ ਉੱਠ ਕੇ ਸੈਰ 'ਤੇ ਨਹੀਂ ਜਾ ਸਕਦੇ। ਜੇ ਤੁਸੀਂ ਸਾਢੇ ਪੰਜ ਨਿਕਲੋ ਤਾਂ ਤੁਸੀਂ ਨਹੀਂ ਜਾ ਸਕਦੇ, ਤੋਂ ਕੁੱਤੇ ਪੈ ਜਾਂਦੇ ਨੇ ਜੀ।
ਹਾਂ, ਜਿਹੜੇ ਜਾਨਵਰ ਨੇ, ਜਿਹੜੇ ਪਸ਼ੂ ਨੇ।
ਹਾਂ ਹਾਂ ਜੀ ਹਾਂ, ਪਸ਼ੂਆਂ ਕਰਕੇ। ਹਾਂਜੀ।
ਕੀ ਲੱਗਦਾ ਜੀ ਇਸ ਤੋਂ ਬਿਨਾਂ ਜਿਸ ਤਰ੍ਹਾਂ ਜਿਹੜੇ ਖਿਡਾਰੀ ਨੇ ਉਹਨਾਂ ਲਈ ਕੋਈ ਮੈਦਾਨ ਨਹੀਂ ਹੈ, ਇਸ ਤਰ੍ਹਾਂ ਦੇ ਵਿਸ਼ੇ ਵੀ ਸ਼ਾਮਿਲ ਕੀਤੇ ਨੇ ਤੁਹਾਡੇ ਸਵਾਲਾਂ 'ਚ?
ਨਹੀਂ, ਇਹ ਵੀ ਇਹ ਤਾਂ ਵਿਸ਼ਾ ਚਲੋ ਹੈਗਾ ਹੀ ਹੈ। ਇਸ ਤੋਂ ਇਲਾਵਾ ਸਭ ਤੋਂ ਵੱਡਾ ਵਿਸ਼ਾ ਹੈਗਾ ਇੱਕ ਨਸ਼ਿਆਂ ਪ੍ਰਤੀ। ਨਸ਼ੇ ਦਾ ਤੁਸੀਂ ਯਕੀਨ ਨਹੀਂ ਮੰਨੋਗੇ, ਇਸ ਟਾਈਮ ਐ ਵੱਧ ਰਿਹਾ ਕਾਰੋਬਾਰ, ਜਿਵੇਂ ਕਿ ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਨਹੀਂ, ਐਮਪੀ ਕਿਵੇਂ ਰੋਕੇਗਾ? ਐਮਪੀ ਦੇ ਸਵਾਲ ਤਾਂ ਇਹ ਹੈ, ਐਮਪੀ ਕਿਵੇਂ ਰੋਕੇਗਾ?
ਐਮਪੀ ਉਹਨੂੰ ਅੱਗੇ ਪੁਲਿਸ ਪ੍ਰਸ਼ਾਸਨ ਨੂੰ ਉਹ ਕਰੇਗਾ, ਕਮਾਂਡ ਕਰੇਗਾ ਵੀ ਇਹਨਾਂ ਤੇ ਸਟ੍ਰਿਕਟਲੀ ਕੋਈ ਐਕਸ਼ਨ ਲਿਆ ਜਾਵੇ ਜੀ।
ਨਸ਼ਾ ਛਡਾਊ ਕੇਂਦਰ ਸਰਕਾਰੀ ਤੌਰ ਤੇ
ਨਸ਼ਾ ਛੁਡਾਊ ਕੇਂਦਰ ਬੇਸ਼ੱਕ ਬਣੇ ਹੋਏ ਨੇ ਜੀ, ਪਰ ਉੱਥੇ ਵੀ ਪੈਸੇ ਨਾਲ ਕੰਮ। ਨਸ਼ੇੜੀ ਤੇ ਇੱਕ ਆਪ ਪਹਿਲਾਂ ਔਖਾ ਜੀ, ਉਹ ਕਿਸੇ ਦੀ ਸਾਈਕਲ ਚੋਰੀ ਕਰਦਾ ਜਾਂ ਕਿਸੇ ਦਾ ਮੋਟਰਸਾਈਕਲ ਚੋਰੀ ਕਰਦਾ ਜਾਂ ਕਿਸੇ ਦੀ ਫੋਨ ਖਿੱਚਦਾ, ਤਾਂ ਕਈ ਵਾਰੀ ਉਰੇ ਦੋ ਤਿੰਨ ਵਾਰਦਾਤਾਂ ਵੀ ਬੇਸਿਕਲੀ ਹੋ ਚੁੱਕ ਚੁੱਕੀਆਂ ਕਿ ਰਾਹ ਜਾਂਦੇ ਨੂੰ ਕੋਈ ਵੀ ਆਉਂਦਾ, ਲੇਡੀਜ਼ ਜਾ ਰਹੀ ਹੈ ਤਾਂ ਉਹਦੇ ਕੰਨਾਂ 'ਚੋਂ ਵਾਲੀਆਂ ਖਿੱਚੀਆਂ ਜਾਂਦੀਆਂ, ਤੁਸੀਂ ਖੁਦ ਵੀ ਸੁਣਿਆ ਹੋਊਗਾ ਜੀ। ਤਾਂ ਇੱਥੇ ਹੋ ਚੁੱਕੇ ਕਈ ਵਾਰੀ ਇੱਦਾਂ ਦੇ ਕੋਇਨਸੀਡੈਂਟ। ਮਤਲਬ ਅਸੀਂ ਕਹਿੰਦੇ ਵੀ ਇਹ ਚੀਜ਼ਾਂ
ਵਿਧਾਇਕ ਨੂੰ ਨਹੀਂ ਮੰਨਦੇ, ਜਿਸ ਤਰ੍ਹਾਂ ਦੋ ਸਾਲ ਸਰਕਾਰ ਨੂੰ ਹੋ ਚੁੱਕੇ ਨੇ, ਇਹ ਤੁਹਾਡੇ ਹਲਕੇ ਦੇ ਵਿਧਾਇਕ ਨੂੰ ਸਵਾਲ ਨਹੀਂ ਕਰਨੇ ਬਣਦੇ? ਉਹਨਾਂ ਨੇ ਦੋ ਸਾਲ ਦੇ ਵਿੱਚ ਕੀ ਕੀਤਾ, ਕਿਉਂ ਵੋਟਾਂ, ਕਿਸ ਤਰ੍ਹਾਂ ਵੋਟਾਂ ਮੰਗਣ ਆਣੇ?
ਦੇਖੋ, ਜੇ ਉਹ ਵੋਟਾਂ, ਅਸੀਂ ਤਾਂ ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਸਵਾਲ ਨੇ ਨਾ, ਅਸੀਂ ਇਹਨਾਂ ਤੇ ਖੜਾਂਗੇ, ਪਹਿਲਾਂ ਇਹਨਾਂ ਤੇ ਵਿਸ਼ਾ ਦੋ, ਉਸ ਤੋਂ ਬਾਅਦ ਅੱਗੇ ਹੋਗਾ, ਨਹੀਂ ਤਾਂ ਟੋਪਿਕ ਕਰਾਂਗੇ ਜੀ, ਬਿਲਕੁਲ ਕਰਾਂਗੇ ਜੀ, ਸਾਡਾ ਰਾਈਟ ਬਣਦਾ ਜੀ, ਅਸੀਂ ਕਰਾਂਗੇ ਉਹਨਾਂ ਤੋਂ ਸਵਾਲ।
ਨਹੀਂ, ਵਿਧਾਇਕ ਤੋਂ ਸਵਾਲ ਕਰੋਗੇ ਐਮਪੀ ਉਮੀਦਵਾਰ? ਇਹ ਇਹ ਸਵਾਲ ਜਿਹੜੇ ਤੁਸੀਂ ਲਿਖੇ ਨੇ, ਇਹ ਐਮਪੀ ਉਮੀਦਵਾਰ ਤੋਂ ਬਿਨਾਂ ਵਿਧਾਇਕ ਤੋਂ ਵੀ ਬਣਦੇ ਨੇ। ਵਿਧਾਇਕ ਨੇ ਇਹ ਕੰਮ ਪੂਰੇ ਕੀਤੇ ਜਿਸ ਕਰਕੇ ਤੁਹਾਨੂੰ ਅੱਜ ਸਵਾਲ ਫਿਰ ਖੜੇ ਕਰਨੇ ਪੈ ਰਹੇ ਨੇ? ਤਾਂ
ਨਹੀਂ ਸਰ, ਕੰਮ ਪੂਰੇ ਕਿੱਥੇ ਹੋਏ ਜੀ? ਜੇ ਨਸ਼ਾ ਕਰਨ ਬੰਦ ਕਰ ਦੇਣ ਉਹ ਫਿਰ ਤਾਂ ਇਹ ਕੰਮ ਹੀ ਨਹੀਂ ਹੋਊਗਾ। ਹਰ ਅੱਜ ਕੱਲ੍ਹ ਕਿਸੇ ਨੂੰ ਬਾਹਰ ਜਾਣਾ ਬੜਾ ਔਖਾ ਜੀ, ਕਿੱਥੇ ਜਾਓ ਰਾਹ 'ਚ। ਅਸੀਂ ਹੁਣ ਮੈਂ ਸਵੇਰੇ ਪੌਣੇ ਚਾਰ ਡਿਊਟੀ ਜਾਂਦਾ ਜੀ ਸਵੇਰੇ, ਰਸਤੇ 'ਚ ਮੈਨੂੰ ਡਰ ਰਹਿੰਦਾ ਵੀ ਕੋਈ ਮਿਲ ਨਾ ਜਾਵੇ, ਕੋਈ ਨਸ਼ੇ ਵਾਲਾ ਖੜਾ ਨਾ ਹੋਵੇ। ਕੋਈ ਲੁੱਟਾਂ ਖੋਹਾਂ ਵੱਧ ਗਈਆਂ ਜੀ ਬਹੁਤ ਜ਼ਿਆਦਾ, ਕੋਈ ਪਤਾ ਨਹੀਂ ਚੱਲਦਾ ਕਿੱਥੋਂ ਕਿਹੜਾ ਨਿਕਲਿਆ ਵੇ ਜੀ, ਇੰਨਾ ਖਤਰਾ ਰਹਿੰਦਾ।
ਲੁੱਟਾਂ ਖੋਹਾਂ ਵੱਧ ਗਈਆਂ ਪੰਜਾਬ 'ਚ। ਇਹ ਸੁਰੱਖਿਆ ਦੀ ਜ਼ਿੰਮੇਵਾਰੀ ਤਾਂ ਫਿਰ ਲੋਕਲ ਲੈਵਲ ਤੇ ਹੁੰਦੀ ਹੈ, ਸਥਾਨਕ ਸਰਕਾਰ ਦੀ ਹੁੰਦੀ ਆ, ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣੇਗੀ। ਲੇਕਿਨ ਐਮਪੀ ਤੋਂ ਹੋਰ ਕਿਹੜੇ ਸਵਾਲ ਕਰੋਗੇ ਜਿਹੜੇ ਜਿਸ ਕਰਕੇ ਉਹਨਾਂ ਨੂੰ ਤੁਸੀਂ ਵੋਟ ਕਰਨੀ ਹੈ?
ਅਸੀਂ ਤਾਂ ਇਹੀ ਸਾਰੇ ਸਵਾਲ ਕਰਾਂਗੇ ਜੀ, ਸਾਨੂੰ ਬਹੁਤ ਦਿੱਕਤ ਆ ਰਹੀ ਆ ਅਵਾਰਾ ਪਸ਼ੂਆਂ ਤੋਂ, ਕੁੱਤਿਆਂ ਤੋਂ, ਇੰਨਾ ਔਖਾ। ਮੈਂ ਸਵੇਰੇ ਡਿਊਟੀ ਜਾਂਦਾ ਜੀ, ਸਵੇਰੇ ਬਿਸਕੁਟ ਲੈ ਕੇ ਜਾਣਾ ਪੈਂਦਾ, ਮੈਂ ਤਾਂ ਡਿਊਟੀ ਤੱਕ ਪਹੁੰਚ ਸਕਦਾ ਉੱਥੇ ਤੱਕ।
ਧਰਮ ਧਰਮ ਨੂੰ ਲੈ ਕੇ ਵੀ ਕਾਫੀ ਪ੍ਰਚਾਰ ਕੀਤਾ ਜਾ ਰਿਹਾ ਹੈ। ਕੀ ਲੱਗਦਾ ਵੀ ਧਰਮ ਨੂੰ ਲੈ ਕੇ ਵੀ ਇਸ ਵਾਰ ਜਿਹੜੀ VOTING ਹੋਏਗੀ, ਕੀ ਲੱਗਦਾ ਵੀ ਧਰਮ ਨੂੰ ਵਿੱਚ ਲਿਆਉਣਾ ਚਾਹੀਦਾ? ਕਿਉਂਕਿ ਤੁਸੀਂ ਜਦੋਂ ਉਮੀਦਵਾਰ ਬਣਨਾ, ਉਸਨੇ ਕਿਹੜੇ ਕੰਮ ਕਰਨੇ ਨੇ ਤੇ ਕੀ ਉਹ ਕੰਮ ਕਰਨ ਦੇ ਯੋਗ ਵੀ ਹੈ, ਇਸ ਇਹ ਗੱਲ ਨਹੀਂ ਮੂਹਰੇ ਆਉਣੀ ਚਾਹੀਦੀ।
ਦੇਖੋ, ਮੈਂ ਜਿੱਥੇ ਤੱਕ ਸਮਝਦਾ ਕਿ ਧਰਮ ਨੂੰ ਬੇਸ ਨਾ ਮੰਨਿਆ ਜਾਵੇ। ਜਿਹੜੇ ਐਮਪੀ ਉਮੀਦਵਾਰ ਹੈ, ਉਹਨਾਂ ਦੀ ਕਮਿਟਮੈਂਟਸ, ਉਹਨਾਂ ਦੀ ਕਾਬਲੀਅਤ, ਉਹਨਾਂ ਦੇ ਕਿਰਦਾਰ।
ਕਮਿਟਮੈਂਟ ਤਾਂ ਸਾਰੇ ਕਰਕੇ ਜਾਣਗੇ, ਉਹ ਤਾਂ ਕਹਿਣਗੇ ਅਸੀਂ ਕਰ ਦਾਂਗੇ। ਕੀ ਲੱਗਦਾ ਵੀ ਉਹ ਯੋਗ ਤੁਹਾਨੂੰ ਆਪਣੇ ਤੌਰ ਤੇ ਦੇਖਣਾ ਚਾਹੀਦਾ ਵੀ ਉਹ ਕਰ ਸਕਦੇ ਜਾਂ ਨਹੀਂ ਕਰ ਸਕਦੇ?
ਹਾਂ ਹਾਂ ਉਹ ਤਾਂ ਦੇਖੋ ਹੁਣ ਜਨਤਾ ਹੀ ਦੇਖੇਗੀ, ਜਿਹੜੀ ਕੁਐਸਚਨ ਪੁੱਟ ਕਰੇਗੀ ਉਹ ਦੇਖੇਗੀ ਨਾ ਵੀ ਹਾਂ ਕਿ ਇਹ ਵਾਕਈ ਉਮੀਦਵਾਰ ਕਰ ਸਕੇਗਾ, ਨਹੀਂ ਕਰ ਸਕੇਗਾ।
ਪੜ੍ਹਾਈ ਮੈਟਰ ਕਰਦੀ ਹੈ? ਪੜ੍ਹਾਈ ਕਿੰਨੀ?
ਸਟੱਡੀ ਬਿਲਕੁਲ ਮੈਟਰ ਕਰਦੀ ਹੈ, ਐਜੂਕੇਸ਼ਨ ਬਿਲਕੁਲ ਮੈਟਰ ਕਰਦਾ। ਐਜੂਕੇਸ਼ਨ ਦੇ ਨਾਲ ਨਾਲ ਆਪਾਂ ਜੇ ਪਲੇਗਰਾਊਂਡ ਦੀ ਗੱਲ ਕਰੀਏ, ਹੁਣ ਸਾਡੇ ਇਸ ਏਰੀਆ ਦੇ ਵਿੱਚ ਇੱਕੋ ਹੀ ਪਲੇਗਰਾਊਂਡ ਸੀਗਾ ਜਿਹੜਾ ਪਿੱਛੇ ਥਾਣਾ ਕੋਤਵਾਲੀ ਬਿਲਕੁਲ ਆਪੋਜ਼ਿਟ ਸੀਗਾ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਅਸੀਂ ਸਾਰੇ ਜਣੇ ਖੇਡਦੇ ਸੀਗੇ। ਹੁਣ ਉੱਥੇ ਕੋਈ ਵੀ ਨਹੀਂ ਜਾਂਦਾ, ਬਿਲਡਿੰਗ ਬਣ ਗਈ, ਪਲੇਗਰਾਊਂਡ ਖਤਮ ਹੋ ਗਿਆ।
ਇਸ ਵਿਸ਼ੇ ਤੇ ਵਿਧਾਇਕ ਨੇ ਕਦੇ ਕੁਝ ਨਹੀਂ ਕੀਤਾ ਵੀ?
ਕੁਛ ਨਹੀਂ ਕਿਹਾ ਜੀ, ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ, ਬਿਲਕੁਲ ਵੀ ਕੁਛ ਨਹੀਂ ਕੀਤਾ।
ਬਿਲਕੁਲ ਬਿਲਕੁਲ ਜਿਹੜੇ ਇਹ ਲੋਕ ਨੇ ਵਿਧਾਨ ਸਭਾ ਹਲਕਾ ਨਾਭਾ ਦੇ ਲੋਕ ਨੇ, ਜਾਗਰੂਕ ਹੋਏ ਨੇ, ਕਿਉਂਕਿ ਜਾਗਰੂਕ ਜਿਹੜੇ ਵੋਟਰ ਨੇ ਤਾਂ ਸਵਾਲ ਜਿਹੜੇ ਐਮਪੀ ਉਮੀਦਵਾਰ ਤੇ ਖਾਸ ਤੌਰ ਤੇ ਪੁਰਾਣੇ ਜਿਹੜੇ ਲੋਕ ਸਭਾ ਮੈਂਬਰ ਪਟਿਆਲਾ ਤੋਂ ਜਿਵੇਂ ਪਰਨੀਤ ਕੌਰ ਰਹੇ ਨੇ, ਉਹਨਾਂ ਨੂੰ ਕਰਨੇ ਬਣਦੇ ਨੇ, ਕਿਉਂਕਿ ਉਹਨਾਂ ਨੇ ਇਸ ਸਮੇਂ ਦੇ ਦੌਰਾਨ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਐਮਪੀ ਉਮੀਦਵਾਰ ਬਣੇ ਨੇ, ਕੀ ਇਹਨਾਂ ਸਵਾਲਾਂ ਦਾ ਜਵਾਬ ਦੇ ਸਕਣਗੇ? ਇਹ ਲੋਕਾਂ ਦਾ ਕਹਿਣਾ ਵੀ ਉਹ ਜਦੋਂ ਹਲਕੇ ਦੇ ਵਿੱਚ ਪ੍ਰਚਾਰ ਕਰਨ ਆਣਗੇ, ਇਹ ਸਿੱਧੇ ਸਵਾਲ ਪੂਰਾ ਮਹੱਲਾ ਇਕੱਠੇ ਹੋ ਕੇ ਸਵਾਲ ਜਿਹੜੇ ਨੇ ਐਮਪੀ ਉਮੀਦਵਾਰਾਂ ਨੂੰ ਕਰਨਗੇ ਤੇ ਇਹ ਬਾਅਦ ਵਿੱਚ ਫੈਸਲਾ ਕਰਨਗੇ ਕਿਸ ਉਮੀਦਵਾਰ ਨੂੰ ਵੋਟ ਪਾਈ ਜਾਵੇ। ਲੇਕਿਨ ਜਿਸ ਤਰ੍ਹਾਂ ਇਹ ਜਿਹੜੇ ਵੋਟਰ ਨੇ ਜਾਗਰੂਕ ਹੋਏ ਨੇ, ਜੇਕਰ ਹਰੇਕ ਵੋਟਰ ਇਸ ਤਰ੍ਹਾਂ ਜਾਗਰੂਕ ਹੋ ਕੇ ਆਪਣੇ ਵੋਟ ਦਾ ਅਧਿਕਾਰ ਕਰੇ ਤਾਂ ਜ਼ਰੂਰ ਚੰਗੇ ਐਮਪੀ ਜਿਹੜੇ ਚੁਣੇ ਜਾਣਗੇ ਤੇ ਵਿਕਾਸ ਹੋਵੇਗਾ। Sanjeev Kumar, PTC news, Nabha.